ਦੇਖੋ, ਉਹਦੇ ਸੰਬੰਧੀ ਮੈਂ ਪਹਿਲਾਂ ਸਟੇਟਮੈਂਟ ਦੇ ਚੁੱਕਾ ਤੇ ਮੇਰੀ ਉਹ ਸਟੇਟਮੈਂਟ ਆ ਕਿ ਉਹ ਠੀਕ ਆ, ਉਹਨਾਂ ਨੇ ਮਾਫੀ ਆਪਣੀ ਇੱਥੇ ਭੇਜੀ, ਉਹਨਾਂ ਨੇ ਕਿਹਾ ਵੀ ਮੈਂ ਨਿਰਦੋਸ਼ ਹਾਂ, ਪਰ ਕੋਈ ਜਾਂਚ ਹੋਈ? ਜਾਂਚ ਕਿਹਨੇ ਕਰਨੀ ਆ? ਸਰਕਾਰਾਂ ਨੇ ਤੇ ਏਜੰਸੀਆਂ ਨੇ। ਜਾਂਚ ਹੋਣ ਤੋਂ ਬਾਅਦ ਜੇ ਕੋਈ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੁੰਦਾ, ਫਿਰ ਤੇ ਆਪਾਂ ਕਿਸੇ ਨੂੰ ਬੇਕਸੂਰ ਕਹਿ ਸਕਦੇ ਹਾਂ। ਪਰ ਜਿਹੜੀ ਸਿੱਖ ਚੇਤਨਾ ਵਾ, ਸਿੱਖ ਚੇਤਨਾ ਉਹਨਾਂ ਨੂੰ ਬੇਕਸੂਰ ਨਹੀਂ ਮੰਨਦੀ। ਔਰ ਸਿੱਖ ਚੇਤਨਾ ਜਿਹੜੀ ਬੜੀ ਪਰਪੱਕ ਆ, ਜਿਹਨੇ ਵੀ ਸਾਡੇ ਨਾਲ ਧੱਕਾ ਕੀਤਾ, ਜਿਹਨੇ ਵੀ ਸਾਡੇ ਨਾਲ ਬੇਇਨਸਾਫੀ ਕੀਤੀ, ਸਿੱਖਾਂ ਨੇ ਉਹਨਾਂ ਦੇ ਨਾਮ ਜਿਹੜੇ ਆ ਦਿਲਾਂ ਤੇ ਲਿਖੇ ਹੋਏ ਆ। ਸਪਸ਼ਟ ਕਰ ਦੇਣਾ ਚਾਹੁੰਦਾ, ਗੁਰਦੁਆਰੇ ਪੰਥ ਦੇ ਆ, ਗੁਰਦੁਆਰੇ ਸਮੁੱਚੀ ਕੌਮ ਦੇ ਆ। ਕੋਈ ਵੀ ਸਰਕਾਰ ਗੁਰਦੁਆਰਿਆਂ ਤੇ ਕਬਜ਼ੇ ਕਰਨ ਦੀ ਭਾਵਨਾ ਛੱਡ ਦੇ, ਗੁਰਦੁਆਰਿਆਂ ਤੇ ਕਿਸੇ ਨੂੰ ਕਬਜ਼ੇ ਨਹੀਂ ਕਰਨ ਦਿੱਤੇ ਜਾਣਗੇ। ਬਾਕੀ ਸਾਡੇ ਧਿਆਨ 'ਚ ਆ ਮਾਮਲਾ, ਸਰਕਾਰ ਕੋਈ ਵੀ ਹੋਵੇ, ਜਿੰਨਾ ਮਰਜ਼ੀ ਜ਼ੋਰ ਲਾ ਲੇ, ਗੁਰਦੁਆਰੇ ਪੰਥ ਦੇ ਆ, ਪੰਥ ਦੇ ਰਹਿਣਗੇ, ਕੋਈ ਕਬਜ਼ੇ ਨਹੀਂ ਕਰ।
ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ Giani Kuldeep Singh Gargaj ਨੇ Harjinder Singh Dhami ਨੂੰ SGPC ਦਾ ਪ੍ਰਧਾਨ ਪੰਜਵੀਂ ਵਾਰ ਚੁਣੇ ਜਾਣ ਤੇ ਵਧਾਈ ਦਿੱਤੀ। ਉਹਨਾਂ ਨੇ ਕਿਹਾ ਕਿ ਸ੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਸਦਕਾ ਹੀ Harjinder Singh Dhami ਨੂੰ ਸਿੱਖ ਕੌਮ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਹੈ। Jathedar Kuldeep Singh Gargaj ਨੇ ਬੰਦੀ ਸਿੰਘਾਂ ਦੀ ਰਿਹਾਈ ਅਤੇ 1984 ਦੇ ਮੁੱਦੇ ਨੂੰ ਲੈ ਕੇ ਪਾਰਲੀਮੈਂਟ ਵੱਲੋਂ ਜੈਨੋਸਾਈਡ ਵਜੋਂ ਸਵੀਕਾਰ ਕਰਨ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਗੁਰਦੁਆਰੇ ਪੰਥ ਦੇ ਹਨ ਅਤੇ ਕਿਸੇ ਵੀ ਸਰਕਾਰ ਦਾ ਕਬਜ਼ਾ ਸਿੱਖ ਕੌਮ ਕਦੇ ਵੀ ਬਰਦਾਸ਼ਤ ਨਹੀਂ ਕਰੇਗੀ।
ਵੋਟਾਂ ਦਾ ਆંકੜਾ ਵਧਿਆ ਜੀ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਸਿੰਘ ਸਾਹਿਬ?
ਇਹ ਤੇ ਚਲੋ ਦੇਖੋ, ਇਹ ਤੇ ਉਹਨਾਂ ਦਾ ਸਵਾਲ ਆ।
ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਵੱਡਾ ਉੱਠਿਆ ਜੀ।
ਵਧਣਾ ਇਹੋ ਤਾਂ ਮੈਂ ਸਮਝਦਾ ਵੀ ਜਿਹੜਾ ਸਰਦਾਰ Harjinder Singh Dhami, ਉਹਨਾਂ ਦੇ ਕੀਤੇ ਹੋਏ ਜਿਹੜੇ ਕੰਮ ਆ, ਉਹਨੂੰ ਮਤਲਬ ਮੈਂਬਰਾਂ ਨੇ ਐਪਰੀਸ਼ੀਏਟ ਕੀਤਾ।
ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣ ਦੀ, ਬੰਦੀ ਸਿੰਘਾਂ ਦੀ ਰਿਹਾਈ ਦੀ, ਪੰਜਾਬ ਦੇ ਹੱਕ ਦੀ ਗੱਲ ਕੀਤੀ ਗਈ ਹੈ, ਪਾਣੀ ਦੀ ਮੰਗ ਕੀਤੀ ਗਈ, ਜਿਹੜਾ ਪਾਣੀ ਦੂਜੇ ਸੂਬੇ ਨੂੰ ਜਾ ਰਿਹਾ ਉਹ ਰੋਕਣ ਦੀ ਮੰਗ ਕੀਤੀ ਗਈ ਹੈ।
ਮੈਂ ਦੇਖੋ ਜੀ, ਜਿਹੜੇ ਵੀ ਸ਼੍ਰੋਮਣੀ ਕਮੇਟੀ ਨੇ ਮਤੇ ਪਾਏ ਆ, ਉਹ ਬਹੁਤ ਸ਼ਲਾਘਾਯੋਗ ਆ। ਹੁਣ ਕਰਤਾਰਪੁਰ ਦਾ ਜਿਹੜਾ ਲਾਂਘਾ ਵਾ, ਇਹ ਪਿਛਲੇ ਕਈ ਮਹੀਨਿਆਂ ਤੋਂ ਬੰਦ ਆ ਔਰ ਸਿੱਖ ਅਰਦਾਸਾਂ ਕਰਦੇ ਆ, ਇਸ ਕਰਕੇ ਇਹ ਲਾਂਘਾ ਜਿਹੜਾ ਖੁੱਲ੍ਹਣਾ ਚਾਹੀਦਾ। ਔਰ ਬਾਕੀ ਵੀ ਜਿਹੜੇ ਮਤੇ ਪਾਏ ਆ, ਜਿਵੇਂ ਉਹਨਾਂ ਨੇ ਬੰਦੀ ਸਿੰਘਾਂ ਦੀ ਗੱਲ ਕੀਤੀ ਆ, ਬੰਦੀ ਸਿੰਘਾਂ ਦੇ ਵਿੱਚ ਤੁਸੀਂ ਦੇਖੋ ਬਈ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ।
ਬੰਦੀ ਸਿੰਘਾਂ ਦਾ।
2019 ਦੇ ਵਿੱਚ ਭਾਰਤ ਸਰਕਾਰ ਨੇ ਉਦੋਂ ਐਲਾਨ ਕੀਤਾ ਗੁਰੂ ਨਾਨਕ ਸਾਹਿਬ ਦੇ 550 ਸਾਲਾਂ ਤੇ, ਤੇ ਅੱਜ ਉਹਨਾਂ ਦਾ ਜਿਹੜਾ ਹੱਕ ਵਾ ਬੰਦੀ ਸਿੰਘਾਂ ਦਾ ਬਹਾਲ ਹੋਣਾ ਚਾਹੀਦਾ। ਜਿਨ੍ਹਾਂ ਨੇ ਸਜ਼ਾ ਪੂਰੀ ਕੀਤੀ ਆ, ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ। ਤੇ ਭਾਈ ਬਲਵੰਤ ਸਿੰਘ ਰਾਜੋਆਣਾ ਜਿੰਦਾ ਸ਼ਹੀਦ ਆ, ਉਹਨਾਂ ਦੀ ਜਿਹੜੀ ਫਾਂਸੀ ਉਮਰ ਕੈਦ ਦੇ ਵਿੱਚ ਬਦਲ ਕੇ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ। ਬਾਕੀ ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਗੁਰਦੀਪ ਸਿੰਘ ਖਹਿੜਾ ਤੇ ਦਵਿੰਦਰਪਾਲ ਸਿੰਘ ਜੀ ਭੁੱਲਰ, ਇਹਨਾਂ ਸਾਰਿਆਂ ਦੀਆਂ ਜਿਹੜੀਆਂ ਜੋ ਵੀ ਜਿੰਨਾ ਸਜ਼ਾਵਾਂ ਪੂਰੀਆਂ ਕੀਤੀਆਂ, ਜਿੰਨੇ ਸਮੁੱਚੇ ਬੰਦੀ ਸਿੰਘ ਉਹਨਾਂ ਦੀਆਂ ਰਿਹਾਈਆਂ ਹੋਣੀਆਂ ਚਾਹੀਦੀਆਂ।
ਜਥੇਦਾਰ ਸਾਹਿਬ, ਕਾਲਕਾ ਦਿੱਲੀ ਵਿਖੇ ਇੱਕ ਰੋਕ ਲਗਾਈ ਸੀਗੀ ਤੁਸੀਂ ਅਜਲਾਸ ਤੇ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਜਾਰੀ ਹੁੰਦਾ ਹੈ, ਇੱਕ ਸੱਚਾ ਸਿੱਖ ਹਰ ਇੱਕ ਹੁਕਮ ਮੰਨਦਾ ਹੈ, ਪਰ ਉਹ ਤੁਹਾਡਾ ਹੁਕਮ ਨਹੀਂ ਮੰਨਿਆ ਗਿਆ, ਤੁਹਾਡਾ ਵੀ ਨਹੀਂ ਮੰਨਿਆ ਗਿਆ ਸ੍ਰੀ ਅਕਾਲ ਤਖਤ ਸਾਹਿਬ ਦਾ, ਉਹਦੇ ਉਲਟ ਜਾ ਕੇ ਇਜਲਾਸ ਕਰਵਾਇਆ ਗਿਆ। ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਅਜੇ ਤੇ ਚੱਲ ਰਹੀ ਸ਼ਤਾਬਦੀ, ਜਿਵੇਂ ਸ਼ਤਾਬਦੀ ਲੰਘਦੀ ਆ, ਅਕਾਲ ਤਖਤ ਦਾ ਕੁੰਡਾ ਤਗੜਾ, ਅਕਾਲ ਤਖਤ ਦੇ ਕੁੰਡੇ ਦਾ ਕਿਸੇ ਨੂੰ ਬਾਹਰ ਨਹੀਂ ਜਾਣ ਦੇਣਾ।
ਠੀਕ ਹੈ,
ਜਿਨ੍ਹਾਂ ਨੇ ਵੀ ਹੁਣ ਨਹੀਂ ਗੱਲ ਮੰਨੀ, ਤੁਸੀਂ ਦਿੱਲੀ ਕਮੇਟੀ ਦੀ ਗੱਲ ਕੀਤੀ, ਔਰ ਜਿਵੇਂ ਸ਼ਤਾਬਦੀ ਲੰਘਦੀ ਆ 29 ਨਵੰਬਰ, ਉਹਦੇ ਤੋਂ ਬਾਅਦ ਇਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾਊਗਾ ਔਰ ਪੁੱਛਿਆ ਜਾਊਗਾ ਵੀ ਤੁਸੀਂ ਹੁਕਮ ਅਦੂਲੀ ਕਿਵੇਂ ਕੀਤੀ, ਕਿਉਂਕਿ ਉਹਨਾਂ ਦਾ ਫਰਜ਼ ਬਣਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਣ, ਆਪਣਾ ਪੱਖ ਆਣ ਕੇ ਰੱਖਣ, ਉਹਨਾਂ ਲਈ ਖੁੱਲ੍ਹ ਆ।
ਠੀਕ ਹੈ।
ਪਰ ਜਿਵੇਂ ਸ਼ਤਾਬਦੀ ਲੰਘਦੀ ਆ, ਇਹਦੇ ਲਈ ਇਹਨਾਂ ਨੂੰ ਇੱਥੇ ਤਲਬ ਵੀ ਕੀਤਾ ਜਾਊਗਾ ਤੇ ਪੰਥਕ ਪਰੰਪਰਾਵਾਂ ਦੇ ਮੁਤਾਬਕ ਕਾਰਵਾਈ ਹੋਵੇਗੀ।
ਸਿੰਘ ਸਾਹਿਬ, ਮੁੱਖ ਮੰਤਰੀ ਵੱਲੋਂ ਲਗਾਤਾਰ ਗੋਲਕਾਂ ਤੇ ਗੁਰੂ ਘਰਾਂ ਤੇ ਟਿੱਪਣੀ ਕੀਤੀ ਜਾਂਦੀ। ਕੱਲ ਉਹਨਾਂ ਨੇ ਇੱਕ ਗੱਲ ਕਹੀ ਕਿ ਜੇਕਰ ਗੋਲਕਾਂ ਚੁੱਕਦੇ ਹੋ ਤਾਂ 95% ਲੋਕ ਆਪੇ ਅਸਤੀਫੇ ਦੇ ਕੇ ਘਰੇ ਬਹਿ ਜਾਣਗੇ।
ਮੈਂ ਸਮਝਦਾ ਇਹ ਮੁੱਖ ਮੰਤਰੀ ਦੀ ਨਾਸਤਿਕਤਾ ਦੀ ਸੋਚ ਆ। ਕੋਈ ਵੀ ਇਕੱਲਾ ਸਿੱਖ ਹੀ ਨਹੀਂ, ਗੈਰ ਸਿੱਖ ਵੀ ਇੱਥੇ ਬਹੁਤ ਆਉਂਦੇ ਔਰ ਸ਼ਰਧਾ ਭਾਵਨਾ ਦੇ ਨਾਲ ਆਪਾਂ ਗੁਰੂ ਦੇ ਅੱਗੇ ਕੁਛ ਭੇਟਾ ਕਰਦੇ ਹਾਂ। ਆਹ ਮੁੱਖ ਮੰਤਰੀ ਨੂੰ ਜੇ ਲੱਗਦਾ ਵੀ ਗੋਲਕ 'ਚ ਨਹੀਂ ਪਾਉਣਾ ਚਾਹੀਦਾ, ਪਰਸਨਲੀ ਇਹ ਨਾ ਮੱਥਾ ਟੇਕੇ, ਇਹਦੇ ਕੋਈ ਪਾਬੰਦੀ ਆ ਵੀ ਇਹ ਪੈਸੇ ਦਾ ਮੱਥਾ ਟੇਕੇ ਇਹ, ਪਰ ਸਿੱਖ ਕੌਮ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਨਾ ਕਰੇ। ਹੁਣ ਜਿਹੜੀਆਂ ਗੋਲਕਾਂ ਜਦੋਂ ਹੜ੍ਹ ਆਏ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਥੋੜ੍ਹੇ ਉਪਰਾਲੇ ਕੀਤੇ ਆ, ਕਿਤੇ ਕੋਈ ਹੋਰ ਮੁਸ਼ਕਲ ਆ ਜੇ, ਕੋਈ ਆਫਤ ਆ ਜੇ ਤੇ ਕਿਵੇਂ ਜਾਂਦੇ ਆ। ਬਾਕੀ ਵੇਖੋ, ਸਿੱਖ ਜਾਂ ਕੋਈ ਵੀ ਸ਼ਰਧਾ ਭਾਵਨਾ ਦੇ ਨਾਲ ਗੁਰੂ ਘਰ ਦੇ ਪ੍ਰੇਮੀ ਗੋਲਕਾਂ 'ਚ ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰੱਖੈ ਤਾਂ ਹੀ ਗੁਰ ਸਰਬ ਨਿਧਾਨ ਦਾਨ ਦੇਤ ਹੈ, ਭਾਈ ਗੁਰਦਾਸ ਜੀ ਆਖਦੇ ਆ। ਕੋਈ ਕੌਡੀ ਵੀ ਰੱਖਦਾ ਤੇ ਗੁਰੂ ਉਹਨੂੰ ਖਜ਼ਾਨੇ ਦਿੰਦਾ, ਉਹ ਤੇ ਆਪਣੀ ਸ਼ਰਧਾ ਨਾਲ ਦਿੰਦੇ ਆ। ਔਰ ਇਹੋ ਜਿਹੇ ਬੜੇ ਆਏ ਜਿਹੜੇ ਕਹਿੰਦੇ ਸੀ ਗੋਲਕਾਂ ਚੁਕਾਉਣੀਆਂ, ਇਹ ਗੁਰੂ ਸਿੱਖਾਂ ਦੀ ਸ਼ਰਧਾ ਭਾਵਨਾ ਗੋਲਕਾਂ ਕੋਈ ਨਹੀਂ ਚੁਕਾ ਸਕਦਾ। ਗੁਰਦੁਆਰੇ ਸਾਰੀ ਸੰਗਤ ਆਉਂਦੀ ਆ, ਲੰਗਰ ਛਕਦੀ ਆ।
ਪਰ ਇਹੋ ਜਿਹੇ ਬਿਆਨ ਦੇ ਪਿੱਛੇ ਭਾਵਨਾ ਕੀ ਹੈ ਜੀ?
ਮੈਂ ਸਮਝਦਾ ਵੀ ਮੁੱਖ ਮੰਤਰੀ ਦੀ ਨਾਸਤਿਕਤਾ ਹੈ, ਨਹੀਂ ਤੇ ਕੋਈ ਵੀ ਕਿਸੇ ਧਰਮ ਪ੍ਰਤੀ ਜਾਂ ਧਰਮ ਦੀ ਪਰੰਪਰਾ ਦੇ ਪ੍ਰਤੀ ਇਦਾਂ ਨਹੀਂ ਬੋਲਦਾ, ਨਾ ਸੋਚਦਾ ਹੁੰਦਾ।
ਪ੍ਰਧਾਨ ਮੰਤਰੀ ਮੋਦੀ ਹੋਰਾਂ
ਮਜੀਠਾ ਦੇ ਰੋਮਾਣਾ ਚੱਕ
ਪੰਜਾਬ
ਦੀ ਗੱਲ ਕਰਾਂਗੇ,
ਪਿੰਡ ਦੀ ਘਟਨਾ ਵਾਪਰੀ ਹੈ
ਯੂਨੀਵਰਸਿਟੀ ਦਾ ਮਾਮਲਾ ਬੜਾ
ਜਥੇਦਾਰ ਸਾਹਿਬ,
ਸਿੰਘ ਸਾਹਿਬ।
ਭਖਿਆ ਹੈ ਜੀ।
ਪ੍ਰਧਾਨ ਮੰਤਰੀ ਮੋਦੀ ਹੋਰਾਂ ਦੀ ਗੱਲ ਕਰਾਂਗੇ। ਬਿਹਾਰ ਦੇ ਵਿੱਚ ਇਲੈਕਸ਼ਨ ਹੈ, ਉੱਥੇ ਉਹ ਸਿੱਖ ਨਸਲਕੁਸ਼ੀ ਨੂੰ ਨਰਸੰਹਾਰ ਕਹਿੰਦੇ ਆ ਤੇ ਪੂਰਾ ਜਿਹੜਾ ਹਿੰਦੀ ਮੀਡੀਆ ਕਹਿ ਲਈਏ ਜਾਂ ਅਸੀਂ ਵੀ ਕਹਿ ਲਈਏ, ਪੂਰਾ ਮੀਡੀਆ ਇਸ ਨੂੰ ਦੰਗੇ ਕਹਿੰਦਾ ਹੈ, ਪਰ ਸਿੱਖ ਜੈਨੋਸਾਈਡ ਜਿਹੜਾ ਵਰਡ ਹੈ ਉਹ ਯੂਜ਼ ਨਹੀਂ ਕੀਤਾ ਜਾਂਦਾ। ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਸਮਝਦਾ ਜੀ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਕੱਲ੍ਹ ਪਟਨੇ ਇੱਕ ਜਲਸੇ ਦੇ ਵਿੱਚ ਕਹਿ ਦਿੱਤਾ ਉਹਨਾਂ ਨੇ ਸ਼ਬਦ ਵਰਤਿਆ ਨਰਸੰਹਾਰ।
ਜੀ।
ਸਾਡੀ ਪੰਜਾਬੀ 'ਚ ਉਹਨੂੰ ਨਸਲਕੁਸ਼ੀ ਕਹਿੰਦੇ ਆ ਜਾਂ ਅੰਗਰੇਜ਼ੀ 'ਚ ਆਪਾਂ ਜੈਨੋਸਾਈਡ ਕਹਿੰਦੇ ਆ। ਜਦੋਂ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਨੇ ਹੀ ਨਰਸੰਹਾਰ ਸ਼ਬਦ ਵਰਤਿਆ ਤੇ ਉਦੋਂ ਫਿਰ ਸਮੁੱਚੇ ਮੀਡੀਏ ਦਾ, ਮੀਡੀਏ ਅਦਾਰਿਆਂ ਦਾ ਜਾਂ ਜਿਹੜੇ ਸੰਬੰਧਿਤ ਅਦਾਰੇ ਆ ਉਹਨਾਂ ਦਾ ਫਰਜ਼ ਬਣਦਾ ਕਿ ਉਹ ਇਹਨੂੰ ਦੰਗੇ ਨਾ ਕਹਿਣ। ਦੰਗੇ ਉਹ ਹੁੰਦੇ ਆ ਜਦੋਂ ਦੋਵਾਂ ਪਾਸਿਆਂ ਤੋਂ ਲੜਾਈ ਹੁੰਦੀ ਹੈ। ਇਹ ਕੋਈ ਦੋਵਾਂ ਪਾਸਿਆਂ ਤੋਂ ਲੜਾਈ ਥੋੜ੍ਹਾ ਸੀ। ਸਿੱਖ ਤੇ ਬੜੇ ਸ਼ਾਂਤੀ ਦੇ ਨਾਲ ਆਪਣੇ ਘਰਾਂ 'ਚ ਹੀ, ਆਪਣੇ ਕਾਰੋਬਾਰਾਂ ਤੇ, ਕਈ ਸਫ਼ਰਾਂ ਤੇ ਹੀ। ਪਰ 1984 ਦੇ ਵਿੱਚ ਸਾਡਾ ਉਦੋਂ ਜੈਨੋਸਾਈਡ ਹੋਇਆ, ਸਾਡਾ ਕਤਲੇਆਮ, ਸਾਡੀ ਨਸਲਕੁਸ਼ੀ ਹੋਈ, ਜਿਹਨੂੰ ਮੋਦੀ ਸਾਹਿਬ ਨੇ ਨਰਸੰਹਾਰ ਆਖਿਆ। ਤੇ ਮੈਂ ਸਮਝਦਾ ਵੀ ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਉਹਨੂੰ ਜੈਨੋਸਾਈਡ ਕਹਿ ਰਿਹਾ ਤੇ ਉਦੋਂ ਮੀਡੀਆ ਨੂੰ ਵੀ ਕਹਿਣਾ ਚਾਹੀਦਾ। ਦੂਜੀ ਗੱਲ, ਅੱਜ ਇਹ ਸ਼੍ਰੋਮਣੀ ਕਮੇਟੀ ਨੇ ਮਤਾ ਵੀ ਪਾਇਆ ਭਈ ਜਿਵੇਂ ਆਪਾਂ ਕੱਲ੍ਹ ਉਹਨਾਂ ਨੇ ਬਿਆਨ ਦਿੱਤਾ ਪਟਨੇ ਇੱਕ ਚੁਣਾਵੀ ਰੈਲੀ 'ਚ, ਭਾਰਤ ਦੀ ਪਾਰਲੀਮੈਂਟ ਦੇ ਵਿੱਚ ਮਤਾ ਲਿਆ ਕੇ ਇਸ ਗੱਲ ਦੇ ਉੱਤੇ ਪੱਕੀ ਮੋਹਰ ਲਾਉਣੀ ਚਾਹੀਦੀ ਆ ਕਿ ਨਵੰਬਰ 1984 ਦੇ ਵਿੱਚ ਸਿੱਖਾਂ ਦਾ ਜੈਨੋਸਾਈਡ ਹੋਇਆ, ਨਸਲਕੁਸ਼ੀ ਹੋਈ, ਤਾਂ ਕਿ ਜਦੋਂ ਇਹ ਡਿਕਲੇਅਰ ਹੋ ਜੇ ਉੱਥੇ, ਉਹਦੇ ਤੋਂ ਬਾਅਦ ਮੁਲਕ ਦੇ ਵਿੱਚ ਕਦੀ ਇਹੋ ਜਿਹੇ ਹਾਲਾਤ ਨਾ ਬਣਨ ਜਦੋਂ ਕਿਸੇ ਵੀ ਕੌਮ ਦੀ ਕੋਈ ਨਸਲਕੁਸ਼ੀ ਹੋਵੇ, ਉਹਦਾ ਕਤਲੇਆਮ ਹੋਵੇ ਤੇ ਜਿਹੜੇ ਉਹਦੇ ਕਾਤਲ ਆ ਉਹਨਾਂ ਨੂੰ ਸਜ਼ਾਵਾਂ ਵੀ ਦਿੱਤੀਆਂ ਜਾਣ। ਇਹ ਬਹੁਤ ਜ਼ਰੂਰੀ ਆ ਕਿ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਹੀ ਹੁਣ ਜੋ ਮੋਦੀ ਸਾਹਿਬ ਨੇ ਐਲਾਨ ਕੀਤਾ ਉਹਦੇ ਤੇ ਪੱਕੀ ਮੋਹਰ ਸਮੇਂ ਦੀ ਹਕੂਮਤ ਨੂੰ ਲਾਉਣੀ ਚਾਹੀਦੀ।
ਮੀਡੀਆ ਲਈ ਕੀ ਵਿਸ਼ੇਸ਼ ਉਪਾਅ ਨੇ ਸਿੰਘ?
ਸਿੰਘ ਸਾਹਿਬ, ਮਜੀਠਾ ਦੇ ਰੋਮਾਣਾ ਚੱਕ ਪਿੰਡ 'ਚ ਕੱਲ੍ਹ ਇੱਕ ਆਮ ਆਦਮੀ ਪਾਰਟੀ ਦੇ ਆਗੂ ਦੀ ਸ਼ਹਿ ਤੇ ਇੱਕ ਗੁਰੂ ਘਰ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਬੜੇ ਹਾਲਾਤ ਤਣਾਅਪੂਰਨ ਹੋਏ ਉੱਥੇ।
ਦੇਖੋ, ਸਾਡੇ ਕੋਲ ਅੱਗੇ ਵੀ ਕਾਫੀ ਸ਼ਿਕਾਇਤਾਂ ਆਉਂਦੀਆਂ ਅਕਾਲ ਤਖਤ ਸਾਹਿਬ, ਪਰ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ, ਗੁਰਦੁਆਰੇ ਪੰਥ ਦੇ ਆ, ਗੁਰਦੁਆਰੇ ਸਮੁੱਚੀ ਕੌਮ ਦੇ ਆ। ਕੋਈ ਵੀ ਸਰਕਾਰ ਗੁਰਦੁਆਰਿਆਂ ਤੇ ਕਬਜ਼ੇ ਕਰਨ ਦੀ ਭਾਵਨਾ ਛੱਡ ਦੇ, ਗੁਰਦੁਆਰਿਆਂ ਤੇ ਕਿਸੇ ਨੂੰ ਕਬਜ਼ੇ ਨਹੀਂ ਕਰਨ ਦਿੱਤੇ ਜਾਣਗੇ।
ਫੋਨ ਫੜ ਲੈ ਕੇ ਜਾਣਾ, ਫੋਨ ਲੈ ਜਾਓ ਇੱਕ ਜਣਾ।
ਬਾਕੀ ਸਾਡੇ ਧਿਆਨ 'ਚ ਆ ਮਾਮਲਾ, ਸਰਕਾਰ ਕੋਈ ਵੀ ਹੋਵੇ ਜਿੰਨਾ ਮਰਜ਼ੀ ਜ਼ੋਰ ਲਾ ਲੇ, ਗੁਰਦੁਆਰੇ ਪੰਥ ਦੇ ਆ, ਪੰਥ ਦੇ ਰਹਿਣਗੇ, ਕੋਈ ਕਬਜ਼ੇ ਨਹੀਂ ਕਰ ਸਕਦਾ।
ਜਥੇਦਾਰ ਸਾਹਿਬ, ਇੱਕ Daljit Dosanjh ਦਾ ਅਸੀਂ ਮਸਲਾ ਤੁਹਾਡੇ ਨਾਲ ਟਾਈਮ ਬਾਅਦ ਵਾਰਤਾਲਾਪ ਹੋਈ ਹੈ। ਇੱਕ Daljit Dosanjh ਦਾ ਜਿਹੜੇ Amitabh Bachchan ਦੇ ਉਹ ਪੈਰੀ ਹੱਥ ਲਾਉਂਦੇ ਨੇ, ਉਹ ਕਾਫੀ ਵਿਵਾਦ ਪੂਰੇ ਵਰਲਡ ਦੇ ਮੀਡੀਆ ਦੇ ਵਿੱਚ ਫੈਲਿਆ ਹੈ। ਤੇ ਦੂਜੀ ਗੱਲ ਇੱਥੇ ਹੈ ਕਿ Amitabh Bachchan ਨੇ ਇੱਕ ਮੁਆਫੀ ਮੰਗੀ ਹੈ ਲਿਖਤ ਦੇ ਵਿੱਚ, ਜੋ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਉਹ ਚਿੱਠੀ ਪਈ ਹੋਈ ਹੈ, ਕਿ ਉਹ ਜਾਇਜ਼ ਸੀਗਾ? ਜਦੋਂ ਨਸਲਕੁਸ਼ੀ ਹੁੰਦੀ ਹੈ ਤਾਂ ਉਹਨਾਂ ਨੇ ਕਿਹਾ ਕਿ ਖੂਨ ਦਾ ਬਦਲਾ ਖੂਨ ਹੈ।
ਦੇਖੋ, ਉਹਦੇ ਸੰਬੰਧੀ ਮੈਂ ਪਹਿਲਾਂ ਸਟੇਟਮੈਂਟ ਦੇ ਚੁੱਕਾ ਤੇ ਮੇਰੀ ਉਹ ਸਟੇਟਮੈਂਟ ਆ ਕਿ ਉਹ ਠੀਕ ਆ, ਉਹਨਾਂ ਨੇ ਮਾਫੀ ਆਪਣੀ ਇੱਥੇ ਭੇਜੀ, ਉਹਨਾਂ ਨੇ ਕਿਹਾ ਵੀ ਮੈਂ ਨਿਰਦੋਸ਼ ਹਾਂ, ਪਰ ਕੋਈ ਜਾਂਚ ਹੋਈ?
ਠੀਕ ਹੈ।
ਜਾਂਚ ਕਿਹਨੇ ਕਰਨੀ ਹੈ? ਸਰਕਾਰਾਂ ਨੇ ਤੇ ਏਜੰਸੀਆਂ ਨੇ। ਜਾਂਚ ਹੋਣ ਤੋਂ ਬਾਅਦ ਜੇ ਕੋਈ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੁੰਦਾ ਫਿਰ ਤੇ ਆਪਾਂ ਕਿਸੇ ਨੂੰ ਬੇਕਸੂਰ ਕਹਿ ਸਕਦੇ ਹਾਂ। ਪਰ ਜਿਹੜੀ ਸਿੱਖ ਚੇਤਨਾ ਵਾ, ਸਿੱਖ ਚੇਤਨਾ ਉਹਨਾਂ ਨੂੰ ਬੇਕਸੂਰ ਨਹੀਂ ਮੰਨਦੀ। ਔਰ ਸਿੱਖ ਚੇਤਨਾ ਜਿਹੜੀ ਬੜੀ ਪਰਪੱਕ ਆ, ਜਿਹਨੇ ਵੀ ਸਾਡੇ ਨਾਲ ਧੱਕਾ ਕੀਤਾ, ਜਿਹਨੇ ਵੀ ਸਾਡੇ ਨਾਲ ਬੇਇਨਸਾਫੀ ਕੀਤੀ, ਸਿੱਖਾਂ ਨੇ ਉਹਨਾਂ ਦੇ ਨਾਮ ਜਿਹੜੇ ਆ ਦਿਲਾਂ ਤੇ ਲਿਖੇ ਹੋਏ ਆ। ਹਾਂ, ਇਥੋਂ ਕੋਈ ਦੁਨਿਆਵੀ ਅਦਾਲਤ ਤੋਂ ਬਚ ਜੇ, ਦੁਨਿਆਵੀ ਸਰਕਾਰਾਂ ਤੋਂ ਬਚ ਜੇ, ਉਹ ਵੱਖਰੀ ਗੱਲ ਆ, ਪਰ ਸਿੱਖਾਂ ਦੀ ਨਜ਼ਰ ਦੇ ਵਿੱਚ ਉਹ ਬੰਦਾ ਦੋਸ਼ੀ ਆ ਜਿਹਦਾ ਕਿਸੇ ਵੀ ਤਰੀਕੇ ਦੇ ਨਾਲ ਜਦੋਂ ਸਾਡੀ ਨਸਲਕੁਸ਼ੀ ਹੋਈ ਉਹਦਾ ਯੋਗਦਾਨ ਇੱਥੇ ਹੈਗਾ। ਬਾਕੀ ਮੈਂ ਤੇ ਇਹ ਵੀ ਸਮਝਦਾ, ਇਹ ਬੜੀ ਵੇਖੋ ਇੱਕ ਦਰਦਨਾਕ ਜਿਹੀ ਗੱਲ ਆ ਨਾ, ਜਿਹੜੇ ਬੰਦੇ ਨੇ ਕਿਹਾ ਉਦੋਂ ਪ੍ਰਧਾਨ ਮੰਤਰੀ ਨੇ ਕਿ ਜਬ ਬੜਾ ਪੇੜ ਗਿਰਤਾ ਹੈ ਤਾਂ ਧਰਤੀ ਹਿਲਤੀ ਹੈ, ਰਾਜੀਵ ਗਾਂਧੀ ਨੇ ਕਿਹਾ ਹੈ। ਉਹਦੇ ਨਾਮ ਦੇ ਉੱਤੇ ਪੰਜਾਬ ਦੇ ਵਿੱਚ ਕਾਨੂੰਨ ਯੂਨੀਵਰਸਿਟੀ ਆ, ਜਿਹਨੇ ਕਾਨੂੰਨ ਦੀਆਂ ਧੱਜੀਆਂ 1984 ਦੇ ਵਿੱਚ ਖੁੱਲੀਆਂ ਉਡਾਈਆਂ ਤੇ ਸਾਡੇ ਗਲਾਂ 'ਚ ਟਾਇਰ ਪਾਏ ਗਏ, ਉਹਦੇ ਨਾਮ ਦੇ ਉੱਤੇ ਇੱਥੇ ਰਾਜੀਵ ਗਾਂਧੀ ਯੂਨੀਵਰਸਿਟੀ ਜਿਹੜੀ ਲਾ ਯੂਨੀਵਰਸਿਟੀ ਆ, ਉਹ ਸਿੱਖਾਂ ਦਾ ਮੂੰਹ ਤੇ ਚੜਾਉਂਦੀ ਚੜਾਉਂਦੀ ਆ, ਦੁਨੀਆ ਦੇ ਹਰ ਇਨਸਾਫ ਪਸੰਦ ਬੰਦੇ ਦਾ ਮੂੰਹ ਚੜਾਉਂਦੀ ਆ। ਇਸ ਕਰਕੇ ਇਹਦਾ ਨਾਮ ਜਿਹੜਾ ਬਦਲ ਦੇਣਾ ਚਾਹੀਦਾ, ਇਹਦਾ ਨਾਮ ਇਹ ਨਹੀਂ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸ਼ਤਾਬਦੀ ਸਮਾਗਮਾਂ ਦੇ ਮੱਦੇਨਜ਼ਰ ਏਕਤਾ ਦਾ ਹੋਕਾ ਦਿਓਗੇ ਸਿੰਘ ਸਾਹਿਬ? ਸ਼ਤਾਬਦੀ ਸਮਾਗਮ ਆ ਰਹੇ ਆ, ਪੰਥਕ ਧਿਰਾਂ ਨੂੰ ਇਕਜੁੱਟ ਹੋਣ ਦਾ
ਸਟੇਜਾਂ ਵੱਖਰੇ ਵੱਖਰੇ ਲੱਗ ਰਹੀਆਂ,
ਤੁਸੀਂ ਨਨਕਾਣਾ ਸਾਹਿਬ ਜਾ ਰਹੇ ਹੋ ਜੀ ਪਾਕਿਸਤਾਨ ਜਥੇ ਦੇ ਨਾਲ ਸਵੇਰੇ?
ਸੱਦਾ ਦਿਓਗੇ?
ਮੈਂ ਜਾ ਰਿਹਾ ਜੀ, ਮੈਂ ਕੱਲ੍ਹ ਜਾਊਂਗਾ। ਮੇਰੇ ਇੱਥੋਂ ਲਾ ਹਾਂਜੀ ਇੱਥੋਂ
ਇੱਥੇ ਜਾਓਗੇ ਜੀ? ਤੇਜਾ ਸਿੰਘ ਸਮੁੰਦਰੀ ਹਾਲ ਤੋਂ ਹੀ ਜਥੇ ਦੇ ਨਾਲ ਜਾਓਗੇ?
ਉਧਰ ਸੱਦਾ ਵੀ ਹੈ, ਕਹਿੰਦੇ ਨਾਨਕਸ਼ਾਹੀ ਕੈਲੰਡਰ ਨੂੰ ਲੈ ਕੇ ਅਸੀਂ ਸਿੰਘ ਸਾਹਿਬ ਨੂੰ ਮਿਲਾਂਗੇ।
ਚਲੋ ਇਹ ਕੋਈ ਅਜੇ ਮਸਲੇ ਨਹੀਂ ਹੈਗੇ, ਸਿੱਖਾਂ ਦੇ ਸਾਹਮਣੇ ਹੋਰ ਬਹੁਤ ਸਾਰੀਆਂ ਚੁਣੌਤੀਆਂ। ਪਹਿਲਾਂ ਆਪਾਂ ਨੂੰ ਦੂਜੀ ਗੱਲ ਤੁਸੀਂ ਕਿਹਾ ਪੰਥ ਤੇ ਇਕੱਠਾ ਹੀ ਆ, ਮੈਨੂੰ ਦੱਸੋ ਪੰਥ ਕਿੱਥੇ ਅਲੱਗ ਆ?
ਸਟੇਜਾਂ ਦੋ ਆ ਜੀ, ਸਟੇਜਾਂ ਦੋ।
ਉਹ ਦਿਨ ਅਨੰਦਪੁਰ ਉਹ ਸਟੇਜ ਤੇ ਸਰਕਾਰ ਦੀ ਆ ਨਾ, ਉਹ ਤੇ ਆਪਣੇ ਉਹ ਤੇ ਕਹਿੰਦੇ ਗੋਲਕਾਂ ਚੁੱਕੋ, ਤੇ ਜਿਹੜੇ ਕਹਿੰਦੇ ਗੋਲਕਾਂ ਚੁੱਕੋ ਉਹਨਾਂ ਨੂੰ ਪੰਥ ਤੁਸੀਂ ਕਿੱਦਾਂ ਕਹਿ ਦੋਗੇ? ਪੰਥ ਉਹ ਹੁੰਦਾ, ਜਾਓ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਜਿਹੜਾ ਸਿੱਖੀ ਲਈ ਨੰਗੇ ਧੜ ਗੱਲ ਕਰਦਾ, ਸਾਬਤ ਸੂਰਤ ਹੁੰਦਾ, ਗੁਰਸਿੱਖੀ ਨੂੰ ਪ੍ਰਣਾਉਂਦਾ। ਬਾਕੀ ਸਾਰੇ ਗੁਰੂ ਨਾਨਕ ਨਾਮ ਲੇਵਾ ਵੀ ਸਾਡੇ ਭਰਾ ਵਾ, ਪਰ ਸਰਕਾਰਾਂ ਨੂੰ ਪੰਥ ਦਾ ਦਰਜਾ ਨਹੀਂ ਦਿੱਤਾ ਜਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਿੰਘ ਸਾਹਿਬ ਇੱਥੋਂ ਜਾਣਾ ਜੀ
ਪੁਨਰ ਸੁਰਜੀਤ ਜਿਹੜੇ ਅਕਾਲੀ ਦਲ ਪੁਨਰ ਸੁਰਜੀਤ, ਉਹਨਾਂ ਨੂੰ ਕੀ ਸੁਨੇਹਾ ਤੁਹਾਡਾ, ਕਿਉਂਕਿ ਉੱਥੇ ਸਾਬਕਾ ਜਥੇਦਾਰ ਨੂੰ ਲੀਡ ਕਰ ਰਹੇ ਨੇ?
ਸਿੰਘ ਸਾਹਿਬ ਪਿੱਛੇ।
ਵੇਖੋ, ਇਹ ਉਹਨਾਂ ਦੀ ਸਿਆਸਤ ਆ, ਇੱਥੇ ਸਿਆਸਤ ਕਰਨ ਦਾ ਹਰ ਇੱਕ ਨੂੰ ਹੱਕ ਆ, ਸਾਰੇ ਕਰਦੇ ਆ, ਉਹ ਵੀ ਕਰੀ ਜਾਣ, ਪਰ ਨਖੇੜਾ ਤੇ ਪੰਥ ਨੇ ਕਰਨਾ ਤੇ ਲੋਕਾਂ ਨੇ ਕਰਨਾ, ਉਹ ਕਰ ਹੀ ਰਹੇ ਆ ਤੇ ਕਰਨਗੇ, ਬਾਕੀ ਉਹ ਕਰ
ਬੋਲੇ।
ਸਾਬਕਾ ਜਥੇਦਾਰ ਸਾਹਿਬ, ਤੁਹਾਡੀ ਵੀ ਜਥੇਦਾਰੀ ਉੱਤੇ ਸਵਾਲ, ਕਹਿੰਦੇ ਦੋ ਦੋ ਵਾਰੀ ਜਿਹੜਾ ਹੈਗਾ ਇਸ ਵਾਰ।
ਰਹੇ। ਉਹ ਵੇਖੋ, ਜਦੋਂ ਕੋਈ ਬੰਦਾ ਰਾਜਨੀਤਿਕ ਹੋ ਜਾਂਦਾ ਨਾ, ਉਹਨੇ ਰਾਜਨੀਤੀ ਦੀਆਂ ਗੱਲਾਂ ਕਰਨੀਆਂ, ਕਰੀ ਜਾਣ। ਮੈਂ 1300 ਪਿੰਡਾਂ 'ਚ ਗਿਆ, ਘਰਾਂ 'ਚ ਗਿਆ, ਇੱਕ ਥਾਂ ਦੇ ਉੱਤੇ ਮੇਰਾ ਵਿਰੋਧ ਹੋਇਆ, ਪੰਥ ਨੇ ਪ੍ਰਵਾਨਗੀ ਦਿੱਤੀ ਆ। 17 ਸਟੇਟਾਂ 'ਚ ਗਏ ਔਰ ਜਿਨ੍ਹਾਂ ਦੇ ਕੋਲ ਕਦੀ ਕੋਈ ਨਹੀਂ ਪਹੁੰਚਿਆ, ਗਾਚੂ ਬਾਈ ਟਾਂਡਾ ਤਲੇਗਾਨਾ, ਉਹਨਾਂ ਦੇ ਘਰਾਂ ਦੇ ਵਿੱਚ ਬਹਿ ਕੇ ਸਿੱਖੀ ਦੀਆਂ ਬਾਤਾਂ ਪਾਈਆਂ।
ਉਹਨਾਂ ਨੇ ਸਵਾਗਤ ਕੀਤਾ। ਬਾਕੀ ਅਨੰਦਪੁਰ ਸਾਹਿਬ 25 ਤਰੀਕ ਨੂੰ ਜਿੰਨੇ ਸਾਡੇ ਦਲ ਪੰਥਾਂ ਤੇ ਸੰਸਥਾਵਾਂ ਵਾ, ਉਹਨਾਂ ਨੇ ਬਹੁਤ ਮਾਣ ਤਾਣ ਦਿੰਦਿਆਂ ਉਚੇਚੇ ਤੌਰ ਦੇ ਉੱਤੇ ਦਸਤਾਰਾਂ ਵੀ ਭੇਟ ਕੀਤੀਆਂ, ਮਾਣ ਸਨਮਾਨ ਕੀਤਾ। ਤੋ ਮੈਂ ਸਮਝਦਾ ਵੀ ਪੰਥ ਆ ਜਿਹੜਾ, ਜਿਹੜੀਆਂ ਚੁਣੌਤੀਆਂ ਨੂੰ ਦੇਖ ਕੇ ਅੱਜ ਇੱਕ ਮੁੱਠ ਆ ਔਰ ਪੰਥ ਤਗੜਾ ਹੋ ਕੇ ਇਹਨਾਂ ਚੁਣੌਤੀਆਂ ਦਾ ਮੁਕਾਬਲਾ ਕਰੂਗਾ ਤੇ ਅਸੀਂ ਸੁਰਖਰੂ ਹੋ ਕੇ ਨਿਕਲਾਂਗੇ। ਗੁਰ ਮੇਰਾ ਸੰਗ ਸਦਾ ਹੈ ਨਾਲੇ, ਗੁਰੂ ਅੰਗ ਸੰਗ ਆ ਤੇ ਕਿਸੇ ਦੀ ਪਰਵਾਹ ਨਹੀਂ ਆ। ਵਾਹਿਗੁਰੂ ਜੀ ਕਾ ਖਾਲਸਾ।
ਪੰਜਾਬ ਯੂਨੀਵਰਸਿਟੀ ਦਾ ਮਸਲਾ ਭਖਿਆ ਹੋਇਆ ਇਹ ਕੇਂਦਰ ਨੇ ਕਿਹਾ ਹੈ ਕਿ ਉਹਨੂੰ ਖਤਮ ਕਰਨ ਦੀ ਸਾਜ਼ਿਸ਼ ਹੈ, ਉਹ ਬੜਾ ਭਖਿਆ ਮਸਲਾ, ਕੀ ਕਹਿਣਾ ਚਾਹੁੰਦੇ ਤੁਸੀਂ?
ਵੇਖੋ, ਜੋ ਪੰਜਾਬ ਦਾ ਉਹ ਪੰਜਾਬ ਦਾ, ਉਹ ਕੇਂਦਰ ਨੂੰ ਨਹੀਂ ਦਿੱਤਾ ਜਾ ਸਕਦਾ। ਔਰ 1 ਨਵੰਬਰ ਜਿੱਦਣ ਪੰਜਾਬੀ ਸੂਬਾ ਬਣਿਆ, ਉਦੋਂ ਹੀ ਸਾਡਾ ਹੱਕ ਖੋਹ ਲਿਆ। 1 ਨਵੰਬਰ ਨੂੰ ਹੀ ਕਤਲੇਆਮ ਹੋਇਆ। ਸਰਕਾਰਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ, ਜੋ ਕਿਸੇ ਦਾ ਹੱਕ ਉਹਨੂੰ ਹੀ ਮਿਲਣਾ ਚਾਹੀਦਾ। ਪੰਜਾਬ ਯੂਨੀਵਰਸਿਟੀ ਕਿਉਂਕਿ ਸਿੱਖਾਂ ਨੇ ਲਾਹੌਰ 'ਚ ਹੀ, ਫਿਰ ਇੱਥੇ ਆਈ ਆ।
ਤੁਸੀਂ ਕਿੰਨੇ ਵਜੇ ਕਿੱਥੋਂ ਜਾਣਾ ਸੀ?
ਸਵੇਰੇ 8 ਵਜੇ ਤੋਂ।
Bureau report, Parkh TV, Amritsar.